ਪੰਜਾਬ ਨੇ ਬਹੁਤ ਬੁਰੇ ਦੌਰ ਦੇਖੇ ਨੇ, ਹਰੇਕ ਕਮਿਊਨਿਟੀ ਦੇ ਨਜ਼ਰੀਏ ਤੋਂ, ਹਰੇਕ ਧਰਮ ਦੇ ਨਜ਼ਰੀਏ ਤੋਂ। ਪੰਜਾਬ ਦਾ ਕੋਈ ਐਸਾ ਬਸ਼ਰ ਨਹੀਂ ਜਿਹਨੇ ਉਹ ਸੇਕ ਨਹੀਂ ਝੱਲੇ। ਔਰ ਤੁਸੀਂ ਤਾਂ ਭੁਗਤ ਭੋਗੀ ਹੋ, ਤੁਸੀਂ ਕਾਨਪੁਰ ਤੋਂ ਉੱਜੜ ਕੇ ਆਏ। ਉਹ ਜਿਹੜੇ ਕਤਲੇਆਮ ਸੀ, ਉਹ ਜਿਹੜੇ ਜਿਹਨੂੰ ਜੈਨੋਸਾਈਡ ਕਹਿੰਦੇ ਆ, ਉਹਦੇ ਵਿੱਚੋਂ ਨਿਕਲ ਕੇ ਤੁਸੀਂ ਕਈ ਦਰ-ਬਦਰ ਭਟਕੇ। ਸੋ ਅੱਜ ਇੱਕ ਵਾਰੀ ਫਿਰ ਉਹ ਘਟਨਾਵਾਂ ਡਰਾਉਂਦੀਆਂ ਨੇ ਔਰ ਘਟਨਾਵਾਂ ਲਗਾਤਾਰਤਾ ਚ ਨੇ। ਸੋ ਜੇ ਮੈਂ ਕੱਲ ਵਾਲੀਆਂ ਘਟਨਾਵਾਂ ਤੋਂ ਅੱਗੇ ਤੁਰਨ ਲਈ ਕਵਾਂ।
ਰੰਧਾਵਾ ਸਾਹਿਬ, ਤੁਸੀਂ ਬਿਲਕੁਲ ਠੀਕ ਕਿਹਾ। ਖਾਸ ਤੌਰ ਤੇ ਉਹ ਕਮਿਊਨਿਟੀਆਂ ਨੂੰ ਬਹੁਤ ਖੌਫ ਆਉਂਦਾ ਹੈ ਇਦਾਂ ਦੀਆਂ ਘਟਨਾਵਾਂ ਤੋਂ ਜਿਹੜੀਆਂ ਬਿਨਾਂ ਅਕਾਰਨ ਜਿਹੜੀਆਂ ਨੇ ਉਜੜਦੀਆਂ ਨੇ ਤੇ ਫਿਰ ਉਹਨਾਂ ਨੂੰ ਬਸਣ ਲਈ ਇੱਕ ਇੱਕ ਪੀੜ੍ਹੀ ਲੱਗ ਜਾਂਦੀ ਹੈ। ਮਤਲਬ ਇਹ ਇਹ ਵਰਤਾਰਾ ਮੈਨੂੰ ਲੱਗਦਾ ਕਿ ਉਹ ਲੋਕ ਤਾਂ ਨਹੀਂ ਸਮਝ ਪਾਣਗੇ ਜਿਹੜੇ ਇਹਦੇ ਵਿੱਚ ਦੀ ਨਹੀਂ ਨਿਕਲਦੇ। ਉਹ ਹੋ ਸਕਦਾ ਕਿ ਬਸ ਉਹਨਾਂ ਨੂੰ ਇੱਕ ਥੋੜਾ ਜਿਹਾ ਸੇਕ ਜ਼ਰੂਰ ਹੋਵੇ, ਲੇਕਿਨ ਜਿਹੜਾ ਸੰਤਾਪ ਹੈ ਉਹ ਤਾਂ ਇਹਨਾਂ ਪੀੜ੍ਹੀਆਂ ਨੂੰ ਹੀ ਭੁਗਤਣਾ ਪੈਂਦਾ। ਦੂਜਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੇ ਦੇਖੋ ਕੱਲ ਪਹਿਲਾਂ ਸੁਖਬੀਰ ਬਾਦਲ ਉੱਤੇ ਜੋ ਹਮਲਾ ਹੋਇਆ ਉਹਨੂੰ ਟੱਚ ਕਰਦੇ ਹੋਏ ਮੈਂ ਸਿਰਫ ਇੰਨੀ ਗੱਲ ਕਰਨਾ ਚਾਹੂੰਗਾ ਵੀ ਕੱਲ ਜਦੋਂ ਪਰਸੋਂ ਸਜ਼ਾ ਦਾ ਪਹਿਲਾ ਦਿਨ ਸੀਗਾ, ਜਦੋਂ ਉਹ ਸੇਵਾ ਨਿਭਾ ਰਹੇ ਸੀ ਉੱਥੇ, ਤਾਂ ਬਹੁਤ ਸਾਰੇ ਮੀਡੀਆ ਦੇ ਵਿੱਚ ਇਹ ਚਰਚਾ ਸੀ ਕਿ ਉਹਨਾਂ ਦੇ ਆਲੇ ਦੁਆਲੇ ਐਡੇ ਪੁਲਿਸ ਵਾਲੇ ਕਿਉਂ ਖੜੇ ਨੇ, ਉਹ ਇੱਕ ਗੁਨਾਹਗਾਰ ਦੇ ਤੌਰ ਤੇ ਸਜ਼ਾ ਭੁਗਤ ਰਹੇ ਨੇ ਤੇ ਇਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਏਦਾਂ ਦੀ ਕਿਉਂ ਦਿੱਤੀ ਮਿਲ ਰਹੀ ਹੈ। ਤੋ ਕੱਲ ਤੁਸੀਂ ਦੇਖੋ ਅਚਾਨਕ ਇਹ ਘਟਨਾ ਹੋ ਗਈ, ਜਦੋਂ ਕਿ ਕੱਲ ਦੇਖਣ ਚ ਆ ਰਿਹਾ ਸੀ ਕਿ ਸੀਆਰਪੀਐਫ ਦੇ ਜਵਾਨ ਜਿਹੜੇ ਉਹਨਾਂ ਦੀ ਜ਼ੈਡ ਪਲੱਸ ਸਿਕਿਉਰਿਟੀ ਦੇ ਵਿੱਚ ਹੈਗੇ ਨੇ ਉਹ ਕੱਲ ਨਜ਼ਰ ਨਹੀਂ ਸੀ ਆ ਰਹੇ। ਤਾਂ ਉਹ ਇੱਕ ਸਵਾਲ ਨੇ ਕਿ ਉਹ ਕਿੱਥੇ ਗਏ, ਉਹ ਕਿਉਂ ਨਜ਼ਰ ਨਹੀਂ ਆਏ। ਇਹ ਜਾਂਚ ਦੇ ਵਿਸ਼ੇ ਨੇ, ਚਲੋ ਪੁਲਿਸ ਇਹਦੀ ਜਾਂਚ ਕਰਦੀ ਰਹੇਗੀ, ਉਸ ਤੋਂ ਪਤਾ ਲੱਗਣਾ, ਲੇਕਿਨ ਇੱਕ ਕਾਮਨ ਮੈਨ ਨੂੰ ਇਹ ਸਮਝਣਾ ਬਹੁਤ ਸਮਝਾਉਣਾ ਬਹੁਤ ਔਖਾ ਹੁੰਦਾ ਹੈ ਕਿ ਉਹ ਪੁਲਿਸ ਵਾਲੇ ਕਿੱਥੇ ਗਏ। ਦੂਜੀ ਗੱਲ ਇਹ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੀਆਂ ਚੀਜ਼ਾਂ ਹੋਈਆਂ, ਮਤਲਬ ਦਰਬਾਰ ਸਾਹਿਬ ਦੇ ਗੇਟ ਦੇ ਅੱਗੇ ਜਦੋਂ ਅਸੀਂ ਇਹ ਕਹਿੰਦੇ ਆ ਵੀ ਇੱਕ ਦਰਬਾਨ ਜਿਹੜਾ ਖੜਾ ਹੈ ਉਹ ਗੁਰੂ ਰਾਮਦਾਸ ਦੀ ਸੇਵਾ ਉਹਦੇ ਵਾਸਤੇ ਖੜਾ ਹੈ, ਮਤਲਬ ਸੁਰੱਖਿਆ ਵਾਸਤੇ ਖੜਾ ਹੈ ਜਾਂ ਉਹ ਉਹ ਸੁਰੱਖਿਆ ਦੇ ਵਿੱਚ ਹੈ, ਹੁਣ ਉਸ ਦੇ ਉੱਤੇ ਹਮਲਾ ਹੋਣਾ ਉੱਥੇ ਇਹ ਬਹੁਤ ਮੰਦਭਾਗੀ ਘਟਨਾ ਹੈ। ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਜ਼ਿਆਦਾ ਨਿੰਦਣਯੋਗ ਕੋਈ ਘਟਨਾ ਹੈ ਕਿ ਅਸੀਂ ਗੁਰਦੁਆਰੇ ਦੇ ਉੱਤੇ ਕਿਸੇ ਤੇ ਹਮਲਾ ਕਰ ਰਹੇ ਹਾਂ ਜਿੱਥੇ ਅਸੀਂ ਸਭ ਤੋਂ ਜ਼ਿਆਦਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹਾਂ। ਜਦੋਂ ਕਿ ਕੋਈ ਵੀ ਬੰਦਾ ਜਾਂਦਾ ਹੈ ਤਾਂ ਉਸ ਤੇ ਨਹੀਂ ਆਂਦਾ ਯਾਰ ਵੀ ਇੱਥੇ ਮੈਨੂੰ ਕੋਈ ਖਤਰਾ ਹੈ, ਉਹ ਕਹਿੰਦਾ ਵੀ ਇੱਥੇ ਤਾਂ ਮੈਂ ਸਭ ਤੋਂ ਸੁਰੱਖਿਅਤ ਹਾਂ। ਤੇ ਜੇ ਹੁਣ ਉੱਥੇ ਇਸ ਤਰ੍ਹਾਂ ਦਾ ਹਮਲਾ ਹੁੰਦਾ ਹੈ ਤਾਂ ਤੁਸੀਂ ਦੇਖੋ ਵੀ ਸਾਡੇ ਲਈ ਫਿਰ ਸੁਰੱਖਿਆ ਦੀ ਕਿਹੜੀ ਜਗ੍ਹਾ ਇਹੋ ਜਿਹੀ ਰਹਿ ਗਈ ਹੈ ਜਿੱਥੇ ਮਤਲਬ ਮੈਂ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਸਕਾਂ। ਸੋ ਇਹ ਸਰਕਾਰਾਂ ਦੇ ਉੱਤੇ ਵੀ ਸਵਾਲ ਨੇ, ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਨੇ ਤੇ ਹੋਰ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਨੇ ਉਹਨਾਂ ਦੇ ਉੱਤੇ ਵੀ ਸਵਾਲ ਨੇ। ਪਰ ਇਸ ਘਟਨਾ ਤੋਂ ਬਾਅਦ ਬਹੁਤ ਸਾਰੇ ਮੀਡੀਆ ਦੇ ਵਿੱਚ ਬਹੁਤ ਸਾਰੀ ਜਿਹੜੀਆਂ ਉਹ ਨੇ ਨਾ ਵੱਖ-ਵੱਖ ਵਿਚਾਰਧਾਰਾਵਾਂ ਆ ਚੱਲ ਰਹੀਆਂ ਨੇ। ਉਹਨਾਂ ਚੋਂ ਇੱਕ ਤਾਂ ਪਿਓਰਲੀ ਪਿਓਰਲੀ ਮਤਲਬ ਇਹ ਕਹਿ ਰਿਹਾ ਕਿ ਚੌੜਾ ਨੇ ਜੋ ਕੀਤਾ ਉਹ ਠੀਕ ਕੀਤਾ, ਇਹ ਪੰਥ ਦੇ ਗੁਨਾਹਗਾਰ ਨੇ, ਇਹਨਾਂ ਨੂੰ ਇਹੀ ਸਜ਼ਾ ਹੋਣੀ ਚਾਹੀਦੀ ਸੀ। ਇੱਕ ਦੂਜੇ ਕਹਿ ਰਹੇ ਕਿ ਨਹੀਂ, ਜਦੋਂ ਕੋਈ ਧਿਰ ਆ ਕੇ ਸਿਰ ਝੁਕਾ ਕੇ ਮਾਫੀ ਮੰਗ ਲੈਂਦੀ ਹੈ ਤਾਂ ਉਸ ਤੋਂ ਬਾਅਦ ਸਭ ਕੁਝ ਖਤਮ ਹੋ ਜਾਂਦਾ, ਉਸ ਤੋਂ ਬਾਅਦ ਕੁਝ ਨਹੀਂ, ਅਕਾਲ ਤਖਤ ਸਾਹਿਬ ਤੋਂ ਸਜ਼ਾ ਲੱਗ ਗਈ ਤੇ ਉਹ ਬੰਦਾ ਓਨੀ ਵਿਨਮਰਤਾ ਨਾਲ ਉਹਨੂੰ ਭੁਗਤ ਵੀ ਰਿਹਾ। ਆਪਾਂ ਦੇਖ ਵੀ ਰਹੇ ਹਾਂ ਪਿਛਲੇ ਦੋ ਦਿਨ ਤੋਂ। ਔਰ ਕੱਲ ਔਰ ਮੈਨੂੰ ਇਹ ਸਮਝਣ 'ਚ ਵੀ ਕੋਈ ਦਿੱਕਤ ਨਹੀਂ ਕਿ ਸੁਖਬੀਰ ਬਾਦਲ ਦੀ ਇਸ ਟਾਈਮ ਮਾਨਸਿਕ ਅਵਸਥਾ ਕੀ ਹੋਊਗੀ। ਜੇ ਮੈਂ ਉਹਨਾਂ ਨੂੰ ਦੇਖਾਂ ਤਾਂ ਤੁਸੀਂ ਦੇਖੋ ਉਹਨਾਂ ਦੇ ਚਿਹਰੇ ਤੇ ਕੋਈ ਮੈਨੂੰ ਭਾਵ ਹੀ ਨਜ਼ਰ ਨਹੀਂ ਆ ਰਿਹਾ। ਮੈਂ ਪਰਸੋਂ ਦਾ ਨੋਟ ਕਰੀ ਜਾ ਰਿਹਾ ਉਹਨਾਂ ਨੂੰ, ਜਦ ਉਹ ਦਰਬਾਨ ਦੇ ਤੌਰ ਤੇ ਬੈਠੇ ਆ ਉੱਥੇ, ਮੈਂ ਉਹਨਾਂ ਨੂੰ ਲਗਾਤਾਰ ਦੇਖ ਰਿਹਾ ਵੀਡੀਓਜ਼ ਦੇ ਵਿੱਚ ਜਿਹੜੀ ਟੈਲੀਵਿਜ਼ਨ ਦਿਖਾ ਰਹੇ ਹੈ, ਉਹਨਾਂ ਦੇ ਚਿਹਰੇ ਤੇ ਕਿਸੇ ਤਰ੍ਹਾਂ ਦਾ ਕੋਈ ਭਾਵ ਨਹੀਂ ਆ ਰਿਹਾ। ਤਾਂ ਇਹਦਾ ਮਤਲਬ ਇਹ ਹੈ ਕਿ ਉਹ ਬਹੁਤ ਹੀ ਪੀੜਾ ਦੇ ਵਿੱਚੋਂ ਤਾਂ ਕਮ ਸੇ ਕਮ ਨਿਕਲ ਹੀ ਰਹੇ ਨੇ, ਇਹ ਤਾਂ ਉਹਨਾਂ ਦੇ ਭਾਰ ਤਾਂ ਇਹ ਹੈ ਹੀ ਹੈ। ਸੋ ਇਹ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੀ ਚੀਜ਼ ਕੱਲ ਰਾਤੀ ਦੁਬਾਰਾ ਹੋਈ ਉਹ ਹੈ ਮਜੀਠੀਆ ਥਾਣੇ ਦੇ ਉੱਤੇ ਹਮਲਾ। ਇਹ ਲਗਾਤਾਰ ਤੀਸਰੀ ਘਟਨਾ ਹੈ, ਇਸ ਤੋਂ ਪਹਿਲਾਂ ਅੰਮ੍ਰਿਤਸਰ 'ਚ ਦੋ ਹੋ ਚੁੱਕੀਆਂ। ਸੋ ਤੁਸੀਂ ਇਹ ਦੇਖੋ ਉਹਨਾਂ ਘਟਨਾਵਾਂ 'ਚ ਵੀ ਇਹ ਨਹੀਂ ਤੈਅ ਹੋਇਆ ਕਿ ਉਹ ਕੀ ਯੂਜ਼ ਹੋਇਆ, ਕਿਸ ਚੀਜ਼ ਦਾ ਧਮਾਕਾ ਹੈ, ਕਿ ਉਹ ਕੋਈ ਆਰਡੀਐਕਸ ਟਾਈਪ ਕੁਝ ਜਾਂ ਵਿਸਫੋਟਕ ਪਦਾਰਥ ਹੈ, ਜਾਂ ਜਿਵੇਂ ਕੱਲ ਮਜੀਠੀਆ ਵਾਲੇ ਥਾਣੇ ਦੇ 'ਚ ਜਿਹੜਾ ਹੋਇਆ ਉਹਦੇ ਬਾਰੇ ਪਹਿਲਾਂ ਡੀਐਸਪੀ ਕਹਿ ਰਹੇ ਹੈ ਕਿ ਨਹੀਂ ਜੀ ਉਹ ਸਾਡੀ ਗੱਡੀ ਦਾ ਟਾਇਰ ਫਟਿਆ, ਇੱਕ ਬੰਦਾ ਕਹਿ ਰਿਹਾ ਕਿ ਨਹੀਂ ਜੀ ਸਿਲੰਡਰ ਫਟਿਆ। ਤਾਂ ਮਤਲਬ ਸਿਲੰਡਰ ਫਟਣ ਤੇ ਟਾਇਰ ਫਟਣ ਦੇ ਧਮਾਕਿਆਂ ਦੇ ਵਿੱਚ ਬਹੁਤ ਅੰਤਰ ਹੁੰਦਾ। ਟਾਇਰ ਫਟ ਫਟਣ ਦਾ ਇਹ ਨਹੀਂ ਹੁੰਦਾ ਕਿ ਤੁਸੀਂ ਸਾਰੀਆਂ ਦੀਵਾਰਾਂ ਹਿੱਲ ਜਾਣ ਤੇ ਕੰਚ ਕੁੰਜ ਸਾਰੇ ਟੁੱਟ ਜਾਣ। ਇਹ ਚੀਜ਼ਾਂ ਮੈਨੂੰ ਲੱਗਦਾ ਜਿਵੇਂ ਨਾ ਛਿਪਾਈਆਂ ਜਾ ਰਹੀਆਂ ਨੇ, ਬਹੁਤ ਲੁਕੋ ਕੇ ਰੱਖਿਆ ਜਾ ਰਿਹਾ। ਅਸੀਂ ਮੈਂ ਜਦੋਂ ਅੰਮ੍ਰਿਤਸਰ ਥਾਣੇ ਦੇ ਬਾਹਰ ਧਮਾਕਾ ਹੋਇਆ ਸੀ, ਮੈਂ ਉਦੋਂ ਵੀ ਲਗਾਤਾਰ ਇੱਥੇ ਇੰਟੈਲੀਜੈਂਸ ਜਿਹੜੇ ਏਜੰਸੀਆਂ ਨੇ ਜਾਂ ਹੋਰ ਜਿਹੜੀਆਂ ਕਾਊਂਟਰ ਇੰਟੈਲੀਜੈਂਸ ਵਾਲੇ ਬੰਦੇ ਨੇ ਜਿਹੜੇ ਇਹ ਇਸ ਤਰ੍ਹਾਂ ਦੇ ਧਮਾਕਿਆਂ ਤੋਂ ਬਾਅਦ ਇਨਵੈਸਟੀਗੇਸ਼ਨਾਂ ਕਰਦੇ ਆ, ਮੈਂ ਲਗਾਤਾਰ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ ਵੀ ਕੀ ਹੋਇਆ, ਕਮ ਸੇ ਕਮ ਦੱਸ ਤਾਂ ਦਿਓ। ਕਿਸੇ ਨੇ ਇੱਕ ਸ਼ਬਦ ਵੀ ਨਹੀਂ ਇਸ ਤੇ ਬੋਲਿਆ। ਔਰ ਇਹ ਕਹਿ ਰਹੇ ਵੀ ਤੁਸੀਂ ਵੀ ਇਸ ਤੇ ਜੀ ਉਹ ਕੋਈ ਜ਼ਿਆਦਾ ਖਬਰਾਂ ਨਾ ਛਾਪੋ ਜੀ, ਇਹ ਸਾਡੇ ਸਾਨੂੰ ਆਪਣੀ ਥਿਊਰੀਆਂ ਤੇ ਕੰਮ ਕਰਨ ਦਿਓ। ਕਿਸ ਥਿਊਰੀਆਂ ਤੇ ਕੰਮ ਕਰ ਰਹੇ ਆ ਮੈਨੂੰ ਨਹੀਂ ਅਜੇ ਪਤਾ, ਲੇਕਿਨ ਚਲੋ ਜੇ ਕੋਈ ਥਿਊਰੀ ਵੀ ਹੈਗੀ ਹੈ, ਐਟਲੀਸਟ ਜਿਹੜੇ ਲੋਕ ਇਸ ਇਹੋ ਜਿਹੀਆਂ ਘਟਨਾਵਾਂ ਤੋਂ ਬਾਅਦ ਮਤਲਬ ਸਖਤੇ ਚ ਹੁੰਦੇ ਆ, ਉਹਨਾਂ ਲਈ ਤਾਂ ਕਮ ਸੇ ਕਮ ਕੁਝ ਬਿਆਨ ਜਾਰੀ ਕਰਨੇ ਚਾਹੀਦੇ ਨਾ, ਉਹ ਕੁਝ ਵੀ ਨਹੀਂ ਆ ਰਿਹਾ। ਤਾਂ ਤੁਸੀਂ ਦੇਖੋ ਵੀ ਹਾਲਾਤ ਕਿਸ ਦਿਸ਼ਾ ਦੇ ਵਿੱਚ ਵਧ ਰਹੇ ਹੈ। ਮੈਨੂੰ ਲੱਗਦਾ ਕਿ ਉਹ ਹਾਲਾਤ ਹੀ ਬਹੁਤ ਔਖੇ ਟਾਈਮ ਵੱਲ ਫਿਰ ਤੋਂ ਸਾਨੂੰ ਦੇਖਣੇ ਪੈ ਸਕਦੇ ਆ।
ਤੁਸੀਂ ਦੋ ਗੱਲਾਂ ਕੀਤੀਆਂ ਇੰਦਰਪ੍ਰੀਤ ਜੀ, ਇੱਕ ਤਾਂ ਤੁਸੀਂ ਗੱਲ ਕੀਤੀ ਕਿ ਦਰਬਾਰ ਸਾਹਿਬ ਦੇ ਅੰਦਰ ਬੰਦਾ ਆਪਣੇ ਆਪ ਨੂੰ ਜਾਂ ਦਰਬਾਰ ਸਾਹਿਬ ਦੇ ਆਸ-ਪਾਸ ਜਦੋਂ ਉਹ ਜਾਂਦਾ ਹੈ ਤਾਂ ਉਹ ਬੜਾ ਸੁਰੱਖਿਅਤ ਫੀਲ ਕਰਦਾ, ਕਿਉਂਕਿ ਉਹ ਆਪਣੇ ਆਪ ਨੂੰ ਗੁਰੂ ਦੀ ਸ਼ਰਨ 'ਚ ਮੰਨਦਾ ਹੈ ਔਰ ਉਹ ਗੁਰੂ ਦੀ ਸ਼ਰਨ ਦੇ ਵਿੱਚ ਜੋ ਵੀ ਵਾਪਰਿਆ ਹੁੰਦਾ ਉਹ ਭਾਣੇ 'ਚ ਹੀ ਮੰਨਦਾ ਜੀ। ਤੇ ਸਿੱਖਾਂ ਦੇ ਵਿੱਚ ਤਾਂ ਇਸ ਗੱਲ ਦੀ ਮੈਂ ਦੇਖੇ ਬਹੁਤ ਸਾਰੇ ਲੋਕ, ਕਦੀ-ਕਦੀ ਤਾਂ ਸਾਡੀ ਆਪਣੀ ਵੀ ਮਾਨਸਿਕ ਅਵਸਥਾ ਹੁੰਦੀ ਹੈ ਜਦੋਂ ਤੁਸੀਂ ਕਿਤੇ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਹੋ, ਤੁਸੀਂ ਘੰਟਾ ਘਰ ਵਾਲੇ ਪਾਸਿਓਂ ਜਦੋਂ ਥੱਲੇ ਉਤਰਦੇ ਹੋ, ਤੁਸੀਂ ਆਪਣੇ ਆਪ ਹੀ ਦਰਵਤ ਹੋ ਜਾਂਦੇ ਹੋ, ਤੁਹਾਡੀਆਂ ਅੱਖਾਂ 'ਚ ਤੁਹਾਡਾ ਗਲਾ ਭਰ ਜਾਂਦਾ ਹੈ।
ਮਤਲਬ ਇੱਕ ਵੱਖਰੀ ਤਰ੍ਹਾਂ ਦਾ ਔਰਾ ਹੈ ਤੇ ਉਹ ਇੱਕ ਵੱਖਰੀ ਤਰ੍ਹਾਂ ਦਾ ਜਲੌ ਹੈ ਜੀ। ਉਹ ਜਲੌ ਨੂੰ ਫੀਲ ਕੀਤਾ ਜਾ ਸਕਦਾ ਜੇ ਤੁਸੀਂ ਪੂਰੇ ਮਨ ਨਾਲ ਉੱਥੇ ਹੁੰਦੇ ਹੋ, ਤੇ ਬੰਦਾ ਉੱਥੋਂ ਵੱਧ ਸੁਰੱਖਿਅਤ ਕਿੱਥੇ ਹੋਊਗਾ ਜੀ, ਵੀ ਉਹ ਗੁਰੂ ਦੇ ਕੋਲ ਹੈ। ਦੇਖੋ ਗੱਲ ਇੰਨੀ ਨਹੀਂ ਹੈ ਕਿ ਤੁਸੀਂ ਹੋਰ ਵੀ ਦੇਖੋ, ਉਹ ਗੋਲੀ ਚੱਲੀ ਹੈ, ਉੱਥੇ ਹੱਥਾਪਾਈ ਹੋ ਰਹੀ ਹੈ ਔਰ ਉਹ ਪਿਸਟਲ ਨੌਂ ਐਮ ਐਮ ਦਾ ਦੱਸਿਆ ਜਾ ਰਿਹਾ ਕਿ ਬੜਾ ਖਤਰਨਾਕ ਹੈ, ਜਿਹੜੇ ਐਕਸਪਰਟ ਗੱਲ ਕਰਦੇ ਪਏ ਆ ਚੈਨਲਾਂ ਤੇ। ਕਿਸੇ ਨੂੰ ਵੀ ਗੋਲੀ ਨਹੀਂ ਲੱਗੀ, ਗੋਲੀ ਜਾ ਕੇ ਥਮਲੇ 'ਚ ਲੱਗੀ ਹੈ ਜੀ। ਹੁਣ ਵੇਖਣ ਵਾਲੀ ਗੱਲ ਹੈ ਕਿ ਉਸ ਜਗ੍ਹਾ ਦਾ ਤੁਸੀਂ ਆਪਣਾ ਜਲੌ ਦੇਖੋ ਕਿ ਇੰਨੀ ਭੀੜ ਭੜੱਕੇ 'ਚ, ਇੰਨੀ ਹੱਥੋਂ ਪਾਈ ਦੇ ਵਿੱਚ ਔਰ ਇੰਨੇ ਖਤਰਨਾਕ ਹਥਿਆਰ ਨੇ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ। ਇਹ ਉਹਦੀ ਰਹਿਮਤ ਆ। ਚਲੋ ਆਪਾਂ ਦੂਜੀ ਗੱਲ ਤੇ ਚੱਲਦੇ ਹਾਂ। ਸੁਖਬੀਰ ਬਾਦਲ ਦੀ ਮਾਨਸਿਕ ਅਵਸਥਾ, ਮੈਂ ਭਾਸਕਰ ਸਾਹਿਬ ਕੋਲ ਹੀ ਚੱਲਿਆ। ਸੁਖਬੀਰ ਬਾਦਲ ਦੀ ਮਾਨਸਿਕ ਅਵਸਥਾ ਦੇ ਵਿੱਚ ਇੱਕ ਸਨਾਟਾ ਹੈ। ਸੁਖਬੀਰ ਬਾਦਲ ਉਸ ਦਿਨ ਫੈਸਲੇ ਮੌਕੇ ਵੀ, ਸੁਖਬੀਰ ਸਿੰਘ ਬਾਦਲ ਦੇ ਹਾਵ ਭਾਵ ਦੇਖੋ, ਤੁਹਾਨੂੰ ਬਹੁਤ ਚੀਜ਼ਾਂ ਸਮਝ ਆਉਣਗੀਆਂ। ਮੈਨੂੰ ਲੱਗਦਾ ਸਭ ਤੋਂ ਵੱਡੀ ਚੋਟ ਜਦੋਂ ਪ੍ਰਕਾਸ਼ ਸਿੰਘ ਬਾਦਲ ਮਰਹੂਮ ਤੋਂ ਫਖਰੇ ਕੌਮ ਵਾਪਸ ਲਿਆ ਗਿਆ ਤਾਂ ਸ਼ਾਇਦ ਉਹ ਸਭ ਤੋਂ ਜ਼ਿਆਦਾ ਪੀੜਾਦਾਇਕ ਹੋਊਗਾ ਇੱਕ ਪੁੱਤਰ ਲਈ। ਦੂਜੀ ਗੱਲ, ਸੁਖਬੀਰ ਸਿੰਘ ਬਾਦਲ ਨੂੰ ਜਿਸ ਤਰੀਕੇ ਨਾਲ ਇੱਕ ਇੱਕ ਕਰਕੇ ਉਹਨਾਂ ਘਟਨਾਵਾਂ ਜਦੋਂ ਸਵੀਕਾਰ ਕੀਤੀਆਂ ਜਾ ਰਹੀਆਂ ਸੀ, ਉਸ ਤੋਂ ਬਾਅਦ ਬੰਦੇ ਦੀ ਮਾਨਸਿਕ ਸਥਿਤੀ ਕੀ ਹੋ ਸਕਦੀ ਹੈ, ਸੋਚ ਕੇ ਦੇਖੋ ਜ਼ਰਾ। ਇਸੇ ਹੀ ਦਿਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਬਹੁਤ ਤਕਲੀਫ 'ਚ ਸੀ, ਪਤਾ ਲੱਗਿਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਇਸ ਫੈਸਲਿਆਂ ਤੋਂ ਬਾਅਦ ਅਗਲੇ ਦਿਨ ਵਾਪਸ ਹੀ ਨਹੀਂ ਮੁੜੇ, ਨਹੀਂ ਆਏ ਉੱਥੇ। ਚਲੋ ਆਪਾਂ ਭਾਸਕਰ ਸਾਹਿਬ ਇਹਨਾਂ ਸਾਰੀਆਂ ਗੱਲਾਂ ਨੂੰ ਛੱਡਦੇ ਹਾਂ, ਕੱਲ੍ਹ ਦੀਆਂ ਘਟਨਾਵਾਂ ਨੇ ਲੋਕਾਂ ਨੂੰ ਤਕਲੀਫ ਦਿੱਤੀ ਆ। ਸਿਆਸਤ ਹੈ, ਸਿਆਸਤ ਆਪਣੇ ਤਰੀਕੇ ਨਾਲ ਚੱਲਣੀ ਚਾਹੀਦੀ ਹੈ। ਕਿਸੇ ਵਿਅਕਤੀ ਨੂੰ ਸਜ਼ਾ ਦੇਣ ਦਾ ਦੂਜੇ ਵਿਅਕਤੀ ਨੂੰ ਰਾਈਟ ਨਹੀਂ ਹੋਣਾ ਚਾਹੀਦਾ। ਜੇ ਉਹਨਾਂ ਨੂੰ ਅਕਾਲ ਤਖਤ ਵੱਲੋਂ ਸਜ਼ਾ ਦਿੱਤੀ ਗਈ ਹੈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਿਹਾ ਕਿ ਇਹ ਹਮਲਾ ਅਕਾਲ ਤਖਤ ਸਾਹਿਬ ਤੇ ਆ, ਇਹ ਅਕਾਲ ਤਖਤ ਸਾਹਿਬ ਵੱਲੋਂ ਲਾਈ ਸਜ਼ਾ ਸੇਵਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਸੀਗੇ। ਇਹ ਇਸੇ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਇੱਥੋਂ ਤੱਕ ਕਹਿ ਗਏ ਕਿ ਅਕਾਲ ਤਖਤ ਸਾਹਿਬ ਦੇ ਸੰਕਲਪ ਮੁੜ ਇੱਕ ਵਾਰੀ ਉਭਾਰਤੇ ਨੇ ਤੇ ਉਹਨਾਂ ਸੰਕਲਪਾਂ ਨੂੰ ਖੋਰਨ ਲਈ ਇਹ ਕੀਤਾ ਗਿਆ। ਇਹ ਜਿਹੜੇ ਫੈਸਲੇ ਹੋਏ ਨੇ, ਇਹ ਉਹਨਾਂ ਦੇ ਕਹਿਣ ਦਾ ਤੱਥ ਇਹੀ ਸੀਗਾ ਕਿ ਸੰਕਲਪ ਮਾਰਨ ਲਈ ਇਹ ਚੀਜ਼ਾਂ ਹੋ ਰਹੀਆਂ ਨੇ।
ਦੇਖੋ, ਸਭ ਤੋਂ ਪਹਿਲੇ ਤੇ ਮੈਂ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਵੀ ਅੱਠ ਦਸੰਬਰ ਨੂੰ ਜਦੋਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਜਨਮ ਦਿਵਸ ਹੋਏਗਾ, ਯਾਨੀ ਉਹਨਾਂ ਦਾ ਜਨਮ ਦਿਨ ਹੈਗਾ ਆਉਣ ਵਾਲੀ ਅੱਠ ਤਰੀਕ ਨੂੰ, ਉਸ ਵਕਤ ਸੁਖਬੀਰ ਸਿੰਘ ਬਾਦਲ ਬਤੌਰ ਪੁੱਤਰ, ਬਤੌਰ ਡਿਪਟੀ ਸੀਐਮ ਵੀ ਰਹਿ ਚੁੱਕੇ ਨੇ ਉਸ ਟਾਈਮ, ਉਹਨਾਂ ਦੀ ਮਾਨਸਿਕ ਸਥਿਤੀ ਕਿੱਦਾਂ ਦੀ ਹੋਏਗੀ, ਉਹ ਵੀ ਖਾਸ ਕਰਕੇ ਤਦ ਜਦ ਅਕਾਲ ਤਖਤ ਦੇ ਉੱਤੇ ਉਹਨਾਂ ਦਾ ਫਕਰੇ ਕੌਮ ਜਿਹੜਾ ਅਵਾਰਡ ਦਿੱਤਾ ਗਿਆ ਸੀਗਾ, ਉਹ ਉਹਨਾਂ ਦੇ ਕੀਤੇ ਹੋਏ ਗੁਨਾਹਾਂ ਕਰਕੇ ਵਾਪਸ ਲੈ ਲਿੱਤਾ ਗਿਆ। ਉਹਨਾਂ ਦੇ ਮਤਲਬ ਪ੍ਰਕਾਸ਼ ਸਿੰਘ ਬਾਦਲ ਉਹਨਾਂ ਉਸ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਜਿਹਦੇ ਵਿੱਚ ਜਥੇਦਾਰ ਸਾਹਿਬ ਨੂੰ ਹੁਕਮ ਦਿੱਤਾ ਸੀਗਾ ਕਿ ਵੀ ਇਹ ਡੇਰਾ ਮੁਖੀ ਨੂੰ ਮਾਫੀ ਦੇ ਦਿਓ। ਉਸ ਤੋਂ ਬਾਅਦ ਚੌਦਾਂ ਤਰੀਕ ਨੂੰ, ਚੌਦਾਂ ਦਸੰਬਰ ਨੂੰ ਅਕਾਲੀ ਦਲ ਦਾ ਸਥਾਪਨਾ ਦਿਵਸ ਹੈਗਾ।
ਉਸ ਮੌਕੇ ਦੇ ਵਿੱਚ ਅਕਾਲੀ ਦਲ ਦੇ ਬਹੁਤ ਦੋ ਹਜ਼ਾਰ ਅੱਠ ਤੋਂ ਪ੍ਰਧਾਨ ਹੈਗੇ ਨੇ ਲਗਾਤਾਰ ਸੁਖਬੀਰ ਸਿੰਘ ਬਾਦਲ, ਉਹਨਾਂ ਉਹਨਾਂ ਪ੍ਰਧਾਨ ਜੀ ਦਾ ਅਸਤੀਫਾ ਮਨਜ਼ੂਰ ਕਰ ਲਿੱਤਾ ਜਾਏਗਾ। ਅੱਜ ਸ਼ਾਇਦ ਇਹ ਅਸਤੀਫਾ ਮਨਜ਼ੂਰ ਕਰਕੇ ਅਕਾਲ ਤਖਤ ਨੂੰ ਦੱਸ ਦਿੱਤਾ ਜਾਏਗਾ। ਉਸ ਤੋਂ ਬਾਅਦ ਹੁਣ ਕੱਲ੍ਹ ਦੇ ਅਟੈਕ ਤੇ ਆਈਏ। ਕੱਲ੍ਹ ਜੋ ਕੁਝ ਵੀ ਹੋਇਆ ਉਸ ਸਾਰੇ ਅਟੈਕ ਨੂੰ ਮੇਰੇ ਖਿਆਲ ਨਾਲ
ਭਾਸਕਰ ਭਾਸਕਰ ਸਾਹਿਬ, ਇੱਕ ਚੀਜ਼ ਮੈਂ ਥੋੜੀ ਜਿਹੀ ਕਰੈਕਟ ਕਰਦਾ ਚੱਲਾਂ। ਜਥੇਦਾਰ ਸਾਹਿਬਾਨ ਵੱਲੋਂ ਤਿੰਨ ਦਿਨ ਦੇ ਵਿੱਚ ਵਰਕਿੰਗ ਕਮੇਟੀ ਨੂੰ ਆਦੇਸ਼ ਕੀਤਾ ਗਿਆ ਸੀ ਕਿ ਅਸਤੀਫੇ ਪ੍ਰਵਾਨ ਕਰਕੇ ਭੇਜੋ। ਵਰਕਿੰਗ ਕਮੇਟੀ ਸੱਦੀ ਨਹੀਂ ਗਈ ਇਸ ਪੀਰੀਅਡ 'ਚ, ਸੋ ਇਸ ਕਰਕੇ ਸ਼ਾਇਦ ਅੱਜ ਉਹ ਅਸਤੀਫਾ ਪ੍ਰਵਾਨ ਕਰਨਾ ਸੰਭਵ ਨਹੀਂ ਹੈ। ਵਰਕਿੰਗ ਕਮੇਟੀ ਸੱਦਣ ਲਈ ਵੀ ਇੱਕ ਸਮਾਂ ਸੀਮਾ ਹੁੰਦੀ ਹੈ ਕਿ ਇੰਨੇ ਦਿਨ ਦੇ ਨੋਟਿਸ ਤੇ ਤੁਸੀਂ ਸੱਦ ਸਕਦੇ ਹੋ। ਸ਼ਾਇਦ ਸਿੰਘ ਸਾਹਿਬ ਇਹਨਾਂ ਟੈਕਨੀਕੈਲਿਟੀਜ਼ ਤੇ ਚੱਲਦੇ ਆ ਇਹਦੇ ਵਿੱਚ ਕੋਈ ਰਾਹਤ ਦੇ ਦੇਣ ਔਰ ਇਹ ਕੁਝ ਦਿਨ ਟਲ ਸਕਦਾ ਹੈ ਮਾਮਲਾ, ਇਹ ਗੱਲ ਜ਼ਰੂਰ ਮੈਂ ਦੱਸਣਾ ਚਾਹੁੰਦਾ।
ਚਲੋ ਇਹ ਤੁਸੀਂ ਟੈਕਨੀਕਲ ਗੱਲ ਦੱਸੀ, ਲੇਕਿਨ ਚੌਦਾਂ ਦਸੰਬਰ ਨੂੰ ਸਥਾਪਨਾ ਦਿਵਸ ਅਕਾਲੀ ਦਲ ਦਾ ਹੈਗਾ ਔਰ ਉਸ ਦਿਨ ਅਕਾਲੀ ਦਲ ਆਪਣੇ ਆਪ ਨੂੰ ਰਿਵਾਈਵ ਕਰਨ ਦੀ ਸੋਚ ਰਿਹਾ ਸੀਗਾ, ਪਰ ਉਸ ਤੋਂ ਪਹਿਲੇ ਅਸਤੀਫੇ ਮਨਜ਼ੂਰ ਹੋ ਹੀ ਜਾਣੇ ਆ, ਜਿਸ ਤਰ੍ਹਾਂ ਤੁਸੀਂ ਵੀ ਕਿਹਾ ਕਿ ਤਿੰਨ ਦਿਨ ਦੀ ਜਗ੍ਹਾ ਚਾਰ ਦਿਨ ਹੋ ਜਾਣਗੇ, ਪੰਜ ਦਿਨ ਹੋ ਜਾਣਗੇ। ਲੇਕਿਨ ਜਿਹੜਾ ਕੁਝ ਕੱਲ੍ਹ ਹੋਇਆ, ਸੁਖਬੀਰ ਬਾਦਲ ਉਹਨਾਂ ਦੇ ਉੱਤੇ ਅਟੈਕ ਹੋਇਆ ਔਰ ਉਸ ਅਟੈਕ ਤੋਂ ਬਾਅਦ ਕਈ ਸਵਾਲ ਖੜੇ ਕੀਤੇ। ਤਕਰੀਬਨ ਸਾਰੀ ਪੋਲੀਟੀਕਲ ਪਾਰਟੀਆਂ ਨੇ ਇਸ ਅਟੈਕ ਦੀ ਨਿਖੇਧੀ ਕੀਤੀ, ਭਾਵੇਂ ਸਰਕਾਰ ਹੋਏ ਭਾਵੇਂ ਜਿਹੜੀ ਮਰਜ਼ੀ ਆਪੋਜੀਸ਼ਨ ਪਾਰਟੀ ਹੋਣ, ਲੇਕਿਨ ਜਿਹੜੀ ਪੋਲੀਟੀਕਲ ਰਿਐਕਸ਼ਨ ਸੀਗਾ ਪੋਲੀਟੀਕਲ ਪਾਰਟੀਆਂ ਦਾ, ਉਹ ਆਪਣੇ ਆਪਣੇ ਹਿਸਾਬ ਨਾਲ ਜਿਹੜੀ ਚੀਜ਼ ਸੂਟ ਕਰਦੀ ਹੈ ਉਹਦੇ ਹਿਸਾਬ ਨਾਲ ਉਹ ਅਟੈਕ ਕਰਦੇ ਸੀਗੇ। ਜੇ ਬੀਜੇਪੀ ਦੀ ਗੱਲ ਕਰੀਏ, ਉਹਨਾਂ ਨੇ ਵੀ ਸੂਬੇ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਨਿਸ਼ਾਨੇ ਤੇ ਬਣਾਇਆ। ਤਰੁਣ ਚੁੱਘ ਉਹਨਾਂ ਤਾਂ ਕਹਿ ਰਹੇ ਸੀਗੇ ਕਿ ਵੀ ਇਹਦੀ ਐਨਆਈਏ ਤੋਂ ਜਾਂ ਸੀਬੀਆਈ ਤੋਂ ਜਾਂ ਫਿਰ ਸਿਟਿੰਗ ਜੱਜ ਤੋਂ ਹਾਈ ਕੋਰਟ ਦੇ ਇਹਦੀ ਇਨਵੈਸਟੀਗੇਸ਼ਨ ਕਰਾਉਣੀ ਚਾਹੀਦੀ ਹੈ, ਬਿਲਕੁਲ ਕਰਾਉਣੀ ਚਾਹੀਦੀ ਹੈ। ਔਰ ਜਦ ਤੁਸੀਂ ਬਿਕਰਮ ਮਜੀਠੀਆ ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖਦੇ ਹੋ ਤੇ ਉਹਦੇ ਵਿੱਚ ਇੱਕ ਇੱਕ ਚੀਜ਼ ਦੇ ਉੱਤੇ ਗੌਰ ਕਰੋ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਕੀਤੇ ਜਾਂਦੇ ਨੇ ਔਰ ਉਹਨਾਂ ਸਵਾਲਾਂ ਨੂੰ ਤੁਸੀਂ ਕਿਸੇ ਵੀ ਸਵਾਲ ਨੂੰ ਇਨਵੈਲਿਡ ਨਹੀਂ ਕਹਿ ਸਕਦੇ ਕਿ ਵੀ ਵਾਕਈ ਅਗਰ ਉਹ ਚੋਲਾ ਲਗਾਤਾਰ ਦਰਬਾਰ ਸਾਹਿਬ ਦੇ ਵਿੱਚ ਘੁੰਮ ਰਿਹਾ ਸੀਗਾ ਔਰ ਜਦ ਇਹ ਅਟੈਕ ਹੁੰਦਾ ਉਹਦੇ ਇਮੀਡੀਏਟ ਬਾਅਦ ਡੀਸੀਪੀ ਹਰਪਾਲ ਸਿੰਘ ਉਹਨਾਂ ਦੀ ਇੱਕ ਸਟੇਟਮੈਂਟ ਆਉਂਦੀ ਹੈ, ਉਹ ਕਹਿੰਦੇ ਕਿ ਸਾਡੇ ਕੋਲ ਪੂਰੀ ਇਨਪੁਟ ਸੀਗੀ ਔਰ ਇਹ ਵਿਅਕਤੀ ਦੋ ਦਿਨ ਤੋਂ ਲਗਾਤਾਰ ਇੱਥੇ ਘੁੰਮ ਰਿਹਾ ਸੀਗਾ, ਅਸੀਂ ਉਹਦੇ ਤੇ ਨਜ਼ਰ ਰੱਖੀ ਹੋਈ ਸੀਗੀ। ਜੇ ਨਜ਼ਰ ਰੱਖੀ ਹੋਈ ਸੀਗੀ, ਜੇ ਸਵਾਲ ਅਕਾਲੀਆਂ ਦਾ ਪੁੱਛੀਏ ਤੇ ਉਹਨੂੰ ਫਿਰ ਫੜਿਆ ਕਿਉਂ ਨਹੀਂ? ਜਦ ਉਹ ਅਟੈਕ ਕਰਨ ਵਾਸਤੇ ਛੇ ਸੱਤ ਫੁੱਟ ਦੀ ਦੂਰੀ ਦੇ ਉੱਤੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਆ ਜਾਂਦਾ ਔਰ ਉੱਥੋਂ ਡੱਬ ਤੋਂ ਰਿਵਾਲਵਰ ਕੱਢ ਕੇ ਫਾਇਰ ਕਰਨ ਜਾਂਦਾ, ਉੱਥੇ ਜਸਵੀਰ ਸਿੰਘ ਉਹਨਾਂ ਉਹਨਾਂ ਨੂੰ ਫੜ ਲੈਂਦੇ ਨੇ, ਜਿਹੜੇ ਏਐਸਆਈ ਜਿਹੜੇ ਬਾਦਲ ਪਰਿਵਾਰ ਦੀ ਸੁਰੱਖਿਆ ਦੇ ਵਿੱਚ ਪਿਛਲੇ ਬਾਈ ਸਾਲਾਂ ਤੋਂ ਲੱਗੇ ਹੋਏ ਨੇ। ਯਾਨੀ ਇਹਨਾਂ ਸਾਰੀ ਗੱਲਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਸਟੇਟਮੈਂਟ ਆਉਂਦੀ ਹੈ ਕਿ ਵੀ ਪੰਜਾਬ ਪੁਲਿਸ ਨੂੰ ਵਧਾਈ ਦਿੰਦੇ ਨੇ, ਉਹਨਾਂ ਦੀ ਮੁਸਤੈਦੀ ਕਰਕੇ ਆਹ ਸਾਰੀ ਗੱਲ ਨਹੀਂ ਵਾਪਰੀ ਔਰ ਬਚਾਅ ਹੋ ਗਿਆ। ਉਹਦੇ ਵਿੱਚ ਵੀ ਸਵਾਲ ਅਕਾਲੀਆਂ ਦੀ ਤਰਫੋਂ ਖੜਾ ਹੁੰਦਾ, ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਤਰਫੋਂ ਖੜਾ ਹੁੰਦਾ, ਉਹ ਮੁਸਤੈਦੀ ਕਿੱਦਾਂ, ਜਦ ਉਹ ਦੋ ਦਿਨ ਤੋਂ ਲਗਾਤਾਰ ਰੇਕੀ ਕਰ ਰਿਹਾ ਸੀਗਾ ਔਰ ਅੰਦਰ ਫੋਨ ਤੇ ਗੱਲ ਕਰ ਰਿਹਾ ਸੀਗਾ, ਉਹ ਚੌੜਾ ਐਸਪੀ ਦੇ ਨਾਲ ਹੱਥ ਮਿਲਾ ਕੇ ਕੁਝ ਗੱਲਬਾਤ ਵੀ ਕਰਦਾ ਹੋਇਆ ਇੱਕ ਵੀਡੀਓ ਦੇ ਵਿੱਚ ਦਿਖਾਇਆ ਗਿਆ। ਯਾਨੀ ਇਹ ਸਾਰੀ ਗੱਲਾਂ ਸ਼ੱਕ ਦੇ ਦਾਇਰੇ ਦੇ ਵਿੱਚ ਹੀ ਆਉਂਦੀ ਹੈ। ਔਰ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ, ਉਹਨਾਂ ਦੀ ਇੱਕ ਸਟੇਟਮੈਂਟ ਕਿ ਹਰ ਐਂਗਲ ਤੋਂ ਇਹਦੀ ਜਾਂਚ ਕੀਤੀ ਜਾਏਗੀ। ਉਹਦੇ ਵਿੱਚ ਸਿੰਪਥੀ ਐਂਗਲ, ਹੁਣ ਸਿੰਪਥੀ ਐਂਗਲ ਦੇ ਦੋ ਮਤਲਬ ਨਿਕਲਦੇ ਨੇ ਕਿ ਉਹ ਚੌੜਾ ਉਹਨਾਂ ਦੀ ਸਿੰਪਥੀ ਦੀ ਗੱਲ ਕਰਦੇ ਨੇ ਕਿ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੀ ਸਿੰਪਥੀ ਦੀ ਗੱਲ ਕਰਦੇ ਨੇ। ਚਲੋ ਇਹ ਸਵਾਲ ਬੜਾ ਓਪਨ ਹੈਗਾ, ਉਹ ਜਦ ਇਨਵੈਸਟੀਗੇਸ਼ਨ ਹੋਏਗੀ ਉਹਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ। ਅਗਰ ਇਹ ਅਟੈਕ ਪਲਾਨ ਸੀਗਾ, ਕਿਉਂਕਿ ਅਟੈਕ ਦੇ ਉੱਤੇ ਵੀ ਕਈ ਗੱਲਾਂ ਉੱਠਦੀ ਹੈ। ਜੇ ਤਿੰਨ ਚਾਰ ਮੀਟਰ ਤੋਂ ਨੌਂ ਐਮ ਐਮ ਦੀ ਇਹ ਪਿਸਟਲ ਸੀਗੀ, ਜੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਾਹਮਣੇ, ਯਾਨੀ ਉਹ ਚਾਰ ਪੰਜ ਮੀਟਰ ਦੂਰ ਤੋਂ ਵੀ ਅਗਰ ਉਹ ਫਾਇਰ ਕਰਦੇ ਤੇ ਉਹ ਨਿਸ਼ਾਨਾ ਸਹੀ ਟਾਈਮ ਤੇ ਲੱਗ ਸਕਦੇ। ਤੁਸੀਂ ਉਸ ਵੀਡੀਓ ਨੂੰ ਦੇਖੋ ਜਿਸ ਤਰੀਕੇ ਨਾਲ ਚੋੜਾ ਆ ਰਿਹਾ ਔਰ ਉਸ ਤੋਂ ਬਾਅਦ ਲਗਾਤਾਰ ਜਸਬੀਰ ਸਿੰਘ ਉਹਨਾਂ ਦੀ ਨਜ਼ਰ ਚੋੜੇ ਤੇ ਹੀ ਹੈ, ਔਰ ਜਿੱਦਾਂ ਹੀ ਉਹ ਡੱਬ ਵਿੱਚ ਹੱਥ ਪਾਉਂਦਾ ਹੈ ਉਸ ਵਕਤ ਹੀ ਜਸਬੀਰ ਸਿੰਘ ਉਹਨਾਂ ਐਕਟਿਵ ਹੋ ਜਾਂਦੇ ਨੇ ਤੇ ਉਹਨੂੰ ਫੜ ਲੈਂਦੇ ਨੇ ਤੇ ਫਾਇਰ ਉੱਤੇ ਚਲੇ ਜਾਂਦਾ ਹੈ। ਯਾਨੀ ਕਾਫੀ ਕੁਝ ਹੈਗਾ ਜਿਹੜਾ ਹਜੇ ਸਵਾਲ ਖੜੇ ਕਰਨ ਜੋਗੇ ਤੇ ਵਾਸਤੇ ਤੇ ਬਹੁਤ ਕੁਝ ਹੈਗਾ, ਲੇਕਿਨ ਸਵਾਲਾਂ ਦਾ ਜਵਾਬ ਤੇ ਪ੍ਰੋਪਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਮਿਲੇਗਾ। ਜੇ ਸਰਕਾਰ ਦੀ ਨਲਾਇਕੀ ਤੇ ਫਿਲਹਾਲ ਨਜ਼ਰ ਆਉਂਦੀ ਹੈ, ਸਰਕਾਰ ਦੀ ਫੇਲਿਅਰ ਵੀ ਫਿਲਹਾਲ ਨਜ਼ਰ ਆਉਂਦੀ ਹੈ, ਔਰ ਸੀਆਰਪੀਐਫ ਦੇ ਜਾਂ ਸੀਆਈਐਸਐਫ ਦੇ ਜਿਹੜੇ ਜ਼ੈਡ ਪਲੱਸ ਸਿਕਿਉਰਿਟੀ ਦੇ ਵਿੱਚ ਲੱਗੇ ਹੋਏ ਉਹ ਜਵਾਨ, ਉਹ ਕੱਲ ਕਿੱਥੇ ਸੀ, ਪਰਸੋਂ ਉੱਥੇ ਸੀਗੇ। ਕਿਹਾ ਇਹ ਵੀ ਜਾ ਰਿਹਾ ਹੈ ਕਿ ਕੁਝ ਸ਼ਰਧਾਲੂਆਂ ਨੇ ਇਸ ਗੱਲ ਦੇ ਉੱਤੇ ਆਬਜੈਕਸ਼ਨ ਕੀਤਾ ਸੀਗਾ ਕਿ ਵੀ ਉਹਨਾਂ ਦੀ ਸਿਕਿਉਰਿਟੀ ਕਰਕੇ ਆਉਣ ਜਾਣ ਦੇ ਵਿੱਚ ਦਿੱਕਤ ਹੋ ਰਹੀ ਹੈ, ਪਰ ਐਦਾ ਐਦਾਂ ਕਦੀ ਵੀ ਨਹੀਂ ਹੁੰਦਾ। ਜਿਹੜਾ ਜ਼ੈਡ ਪਲੱਸ ਪ੍ਰੋਟੈਕਟਿਵ ਹੁੰਦਾ ਉਹਨੂੰ ਸੈਂਟਰਲ ਫੋਰਸਸ ਦੇ ਜਵਾਨ ਉਹਨਾਂ ਨੂੰ ਐਦਾਂ ਹੀ ਛੱਡ ਦੇਣ। ਉਹ ਜਦ ਇਹ ਅਟੈਕ ਹੋ ਜਾਂਦਾ ਉਸ ਤੋਂ ਬਾਅਦ ਵੀ ਅੱਧੇ ਘੰਟੇ ਤੱਕ ਸੁਖਬੀਰ ਸਿੰਘ ਬਾਦਲ ਉਹਨਾਂ ਉੱਥੇ ਹੀ ਸੇਵਾ ਕਰਦੇ ਨੇ। ਉਸ ਵਕਤ ਵੀ ਉਹ ਜਿਹੜੇ ਸੈਂਟਰਲ ਫੋਰਸਸ ਸੀਗੀ ਉਹ ਨਜ਼ਰ ਨਹੀਂ ਆਏ। ਯਾਨੀ ਇਹ ਵੀ ਇੱਕ ਵੱਡਾ ਸਵਾਲ ਹੈ, ਇਹਦਾ ਜਵਾਬ ਵੀ ਤੇ ਆਉਣ ਵਾਲੇ ਟਾਈਮ ਵਿੱਚ ਮਿਲੇਗਾ, ਕਿਉਂਕਿ ਜਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੂੰ ਫਿਰੋਜ਼ਪੁਰ ਦੇ ਪੁਲ ਦੇ ਉੱਤੇ ਵੀਹ ਮਿੰਟ ਰੁਕਣਾ ਪਿਆ ਸੀਗਾ, ਉਸ ਵਕਤ ਬਹੁਤ ਸਾਰੀ ਗੱਲਾਂ ਹੋਈ ਸੀ ਬਲੂ ਬੁੱਕ ਦੇ ਵਿੱਚ ਕੀ ਹੁੰਦਾ, ਕਿਉਂਕਿ ਇਹ ਜਿਹੜੀ ਜ਼ੈਡ ਪਲੱਸ ਸਿਕਿਉਰਿਟੀ ਹੈ ਉਹਨਾਂ ਦੇ ਵਾਸਤੇ ਕਿਹਾ ਜਾਂਦਾ ਕਿ ਇੱਕ ਬਲੂ ਬੁੱਕ ਹੁੰਦੀ ਹੈ, ਉਸ ਬਲੂ ਬੁੱਕ ਦੇ ਹਿਸਾਬ ਨਾਲ ਹੀ ਉਹ ਸਿਕਿਉਰਿਟੀ ਫੋਰਸਸ ਚੱਲਦੀ ਹੈਗੀ ਹੈ। ਔਰ ਜੇ ਇੱਧਰ ਉੱਧਰ ਹੋਣ ਦੀ ਹੋਏ, ਚਾਹੇ ਉਹ ਪ੍ਰੋਟੈਕਟਿਵ ਹੀ ਚਾਹੇ ਕਿ ਵੀ ਤੁਸੀਂ ਮੇਰੇ ਤੋਂ ਦੂਰ ਹਟ ਜਾਓ, ਤਾਂ ਵੀ ਇੱਦਾਂ ਦੀ ਸੈਂਟਰਲ ਫੋਰਸਸ ਜਾਂ ਖਾਸ ਕਰਕੇ ਐਨਐਸਜੀ ਜਾਂ ਸੀਆਈਐਸਐਫ ਦੀ ਸਿਕਿਉਰਿਟੀ ਹੁੰਦੀ ਹੈ, ਉਹ ਉਸ ਪ੍ਰੋਟੈਕਟੀ ਨੂੰ ਛੱਡਦੇ ਨਹੀਂ। ਕਿਹਨਾਂ ਹਾਲਾਤਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਤੋਂ ਉਹਨਾਂ ਜਿਹੜੀ ਸਿਕਿਉਰਿਟੀ ਫੋਰਸਸ ਨੂੰ ਅਲੱਗ ਕੀਤਾ ਗਿਆ, ਕਿੰਨੇ ਕੀਤਾ, ਕੀ ਉਹਨਾਂ ਦਾ ਆਪ ਦਾ ਫੈਸਲਾ ਸੀ, ਸੁਖਬੀਰ ਸਿੰਘ ਬਾਦਲ ਉਹਨਾਂ ਦਾ ਫੈਸਲਾ ਸੀ? ਇਹ ਸਾਰੇ ਸਵਾਲ ਵੀ ਅੱਗੇ ਚੱਲ ਕੇ ਦੇਣੇ ਹੋਣਗੇ। ਲੇਕਿਨ ਫਿਲਹਾਲ ਜੋ ਵੀ ਐਲੀਗੇਸ਼ਨ ਲੱਗ ਰਹੇ ਨੇ ਇਸ ਅਟੈਕ ਨੂੰ ਲੈ ਕੇ, ਉਹਨਾਂ ਸਾਰੇ ਐਲੀਗੇਸ਼ਨਸ ਦੇ ਵਿੱਚ ਦਮ ਹੈਗਾ ਔਰ ਸਾਰੀ ਐਲੀਗੇਸ਼ਨਸ ਦੇ ਉੱਤੇ ਪ੍ਰੂਫ ਵੀ ਹੋਣਾ ਚਾਹੀਦਾ। ਔਰ ਚੌੜਾ ਉਹਨਾਂ ਦੇ ਬਾਰੇ ਦੱਸਿਆ ਗਿਆ ਵੀ ਕੋਈ ਕਹਿੰਦੇ ਉਹਨਾਂ ਨੇ ਤਿੰਨ ਕਿਤਾਬਾਂ ਲਿਖੀ ਹੈ, ਕੋਈ ਕਹਿੰਦੇ ਚੌਦਾਂ ਕਿਤਾਬਾਂ ਲਿਖੀ ਹੈ। ਕਿਤਾਬਾਂ ਲਿਖਣਾ ਇਹ ਕਿਸੇ ਵੀ ਜਗ੍ਹਾ ਨਹੀਂ ਹੁੰਦਾ ਕਿ ਵੀ ਕੋਈ ਵਿਅਕਤੀ ਅਗਰ ਇੰਟੈਲੈਕਚੁਅਲ ਹੈਗਾ, ਕਿਤਾਬਾਂ ਲਿਖ ਰਿਹਾ ਤੇ ਉਹ ਕਿਸੇ ਵੀ ਭਾਵਨਾਵਾਂ ਤੋਂ ਪ੍ਰੇਰਿਤ ਹੋ ਕੇ ਕੁਝ ਐਦਾਂ ਦੇ ਕ੍ਰਾਈਮ ਨਾ ਕਰੇ। ਔਰ ਹਿਸਟਰੀ ਗਵਾਹ ਹੈ ਕਿ ਜਿਹੜੇ ਵੱਡੇ ਵੱਡੇ ਅੱਤਵਾਦੀ ਵੀ ਹੋਏ ਨੇ ਉਹ ਬੜੇ ਪੜ੍ਹੇ ਲਿਖੇ ਸੀਗੇ, ਬੜੇ ਜ਼ਬਰਦਸਤ ਤਰੀਕੇ ਨਾਲ ਇੰਟੈਲੈਕਚੁਅਲ ਸੀਗੇ, ਲੇਕਿਨ ਉਹਨਾਂ ਨੇ ਉਸ ਧਾਰਾ ਨੂੰ ਅਡਾਪਟ ਕਰਨ ਦੀ ਇੱਕ ਤਰੀਕੇ ਨਾਲ ਪ੍ਰਵਾਨਗੀ ਦਿੱਤੀ ਜਾਂ ਉਸ ਧਾਰਾ ਵੱਲ ਗਏ। ਯਾਨੀ ਬਹੁਤ ਸਾਰੇ ਸਵਾਲ ਨੇ। ਕੱਲ ਤੋਂ ਅਟੈਕ ਤੋਂ ਬਾਅਦ ਅੱਜ ਤੱਕ ਸਿਰਫ ਸਵਾਲ ਹੀ ਖੜੇ ਹੋ ਰਹੇ ਨੇ, ਅੱਜ ਚੌੜੇ ਉਹਨਾਂ ਨੂੰ ਉੱਥੇ ਪੇਸ਼ ਕੀਤਾ ਜਾਏਗਾ, ਕੋਰਟ ਦੇ ਵਿੱਚ ਰਿਮਾਂਡ ਲਿੱਤੀ ਜਾਏਗੀ। ਇਸ ਤੋਂ ਪਹਿਲੇ ਇੰਟਰੋਗੇਸ਼ਨ ਤੇ ਕਾਫੀ ਹੱਦ ਤੱਕ ਹੋ ਚੁੱਕੇਗੀ। ਹੌਲੇ ਹੌਲੇ ਕਰਕੇ ਜਿਸ ਤਰੀਕੇ ਨਾਲ ਗੱਲਾਂ ਨੂੰ ਅੱਗੇ ਤੋਰਨਾ ਹੈ, ਉਸ ਤਰੀਕੇ ਨਾਲ ਗੱਲਾਂ ਅੱਗੇ ਤੁਰਨਗੀਆਂ। ਐਨਆਈਏ ਦੀ ਇਨਵੈਸਟੀਗੇਸ਼ਨ ਉਹ ਬੀਜੇਪੀ ਨੇ ਵੀ, ਅਕਾਲੀ ਦਲ ਨੇ ਵੀ ਮੰਗੀ ਹੈ। ਹੁਣ ਇਹਦੇ ਉੱਤੇ ਪੰਜਾਬ ਸਰਕਾਰ ਦਾ ਕੀ ਰਿਸਪੌਂਸ ਹੁੰਦਾ ਹੈ? ਲੇਕਿਨ ਅਮਨ ਅਰੋੜਾ ਜਿਹੜੇ ਨਵੇਂ-ਨਵੇਂ ਪ੍ਰਧਾਨ ਨਿਯੁਕਤ ਹੋਏ ਨੇ, ਉਹਨਾਂ ਨੇ ਸਿਰੇ ਤੋਂ ਇਨਕਾਰ ਕਰਤਾ ਕਿ ਪੰਜਾਬ ਪੁਲਿਸ ਕੈਪੇਬਲ ਹੈਗੀ ਹੈ। ਜਦ ਵਿਕਰਮ ਸਿੰਘ ਮਜੀਠੀਆ ਉਹਨਾਂ ਇਹ ਗੱਲ ਕਹਿੰਦੇ ਨੇ ਕਿ ਜਸਬੀਰ ਸਿੰਘ ਨੂੰ ਤੁਸੀਂ ਪੰਜਾਬ ਪੁਲਿਸ ਦੇ ਖਾਤੇ 'ਚ ਨਾ ਪਾਓ, ਉਹ ਤੇ ਅਕਾਲੀ ਦਲ ਦੇ ਪ੍ਰਧਾਨ ਯਾਨੀ ਪਹਿਲੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀਗੇ, ਉਹਨਾਂ ਦੇ ਨਾਲ ਦੋ ਹਜ਼ਾਰ ਦੋ ਦੇ ਤੋਂ ਉਹ ਸਿਕਿਉਰਿਟੀ ਦੇ ਵਿੱਚ ਲੱਗਿਆ ਹੋਇਆ ਤੇ ਫਿਲਹਾਲ ਹਰਸਿਮਰਤ ਕੌਰ ਬਾਦਲ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਉਹ ਲੱਗਿਆ ਹੋਇਆ ਹੈ, ਯਾਨੀ ਹੈਗਾ ਤੇ ਉਹ ਪੰਜਾਬ ਪੁਲਿਸ ਦੇ ਜਵਾਨ। ਉਹਦੀ ਆਪਣੀ ਸਟੇਟਮੈਂਟ ਵਿੱਚ ਇਹ ਗੱਲ ਕਹੀ ਗਈ ਹੈ ਕਿ ਸਾਨੂੰ ਜ਼ਿਲ੍ਹੇ ਦੀ ਪੁਲਿਸ ਨੇ ਖਾਸ ਹਦਾਇਤ ਦਿੱਤੀ ਸੀਗੀ ਵੀ ਐਦਾਂ ਦਾ ਖਤਰਾ ਹੋ ਸਕਦਾ ਹੈ ਤੇ ਤੁਸੀਂ ਅਲਰਟ ਰਹਿਣਾ। ਯਾਨੀ ਇਹਨਾਂ ਸਾਰੀ ਗੱਲਾਂ ਦੇ ਉੱਤੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ, ਸਵਾਲਾਂ ਦੇ ਜਵਾਬ ਹੁਣ ਹੌਲੇ ਹੌਲੇ ਕਰਕੇ ਮਿਲਣੇ ਸ਼ੁਰੂ ਹੋਣਗੇ।